ਕਈ ਸੱਜਣਾਂ ਦੇ ਮੇਰੀ ਗੱਲ ਤਕਲੀਫ 'ਚ ਵੀ ਆ ਜਾਣੀ ਆ।
ਬਿਲਕੁਲ।
ਬਹੁਤ ਲੋਕ ਮੈਨੂੰ ਗਾਲਾਂ ਵੀ ਕੱਢਣਗੇ, ਖਾਸ ਕਰਕੇ ਮੇਰਾ ਮਹਿਕਮਾ ਜ਼ਰੂਰ ਮੈਨੂੰ ਕੱਢੂਗਾ ਗੱਲਾਂ ਤੋਂ ਗਾਲਾਂ। ਤਾਏ ਚਾਚੇ ਨੂੰ ਅਸੀਂ ਬਾਪੂ ਜੀ ਕਹਿੰਦੇ ਆਂ।
ਜਾਂ ਬਗਾਨੇ ਨੂੰ ਵੀ, ਹਾਂ, ਜਾਣਦੇ ਵੀ ਨਹੀਂ, ਉਹਨੂੰ ਵੀ ਬਾਪੂ ਜੀ।
ਬਾਪੂ ਜੀ, ਬਾਪੂ ਜੀ, ਹਾਂ, ਓਏ ਬਾਪੂ, ਜਾਂ ਪੁੱਛੇ ਸਾਡਾ ਬੁੜ੍ਹਾ ਤਾਂ ਨਹੀਂ ਦੇਖਿਆ?
ਆਪਦੇ ਬਾਪੂ ਨੂੰ।
ਹਨਾ? ਮੈਂ ਹੱਥ ਬੰਨ੍ਹ ਕੇ ਇੱਕੋ ਹੀ ਬੇਨਤੀ ਕਰਦਾ ਵੀ ਭਾਈ ਪਹਿਲਾਂ ਆਪਦਿਆਂ ਨੂੰ ਪੂਜੋ, ਦੂਜੇ ਦੀ ਵਾਰੀ ਬਾਅਦ ਵਿੱਚ ਆ। ਆਪਾਂ ਹੀ ਗਲਤ ਆ। ਗਲਤ ਆਪਾਂ ਕਿਵੇਂ ਆ? ਜਿਵੇਂ ਤੁਸੀਂ ਦੱਸ ਕੇ ਹਟੇ ਹੋ ਵੀ ਹੁਣ ਪੁੱਤ ਨੇ ਪਿਓ ਦੇ ਗੋਡੀਂ ਹੱਥ ਲਾਉਣੇ ਨੇ, ਹਨਾ? ਜੇ ਆਪਾਂ ਪੁੱਤ ਨੂੰ ਕਹਿ ਦਈਏ, "ਲੈ ਵੀ ਕਾਕਾ, ਤੈਂ ਲੁਧਿਆਣੇ ਨਹੀਂ ਜਾਣਾ," ਉਹਨੇ ਕਹਿਣਾ, "ਤੂੰ ਡੈਡੀ ਨੂੰ ਪਿੱਠ ਮੋੜਨ ਦੇ, ਮੈਂ ਤਾਂ ਗਿਆ ਸਮਝੋ।" ਹਨਾ? ਹੁਣ ਆ ਜੋ ਵੀ ਅਸੀਂ ਗੁਰੂ ਦੀ ਨਹੀਂ ਮੰਨਦੇ, ਗੁਰੂ ਨੂੰ ਮੰਨਦੇ ਆ। ਉਹ ਹੁਣ ਤੁਹਾਨੂੰ ਮੈਂ ਦੱਸਦਾ ਗੱਲ। ਲੋਕ ਕਹਿੰਦੇ ਨੇ ਕਲਯੁਗ ਦਾ ਟਾਈਮ ਆ। ਇੱਕ ਗੱਲ ਤੁਸੀਂ ਆਉਂਦਿਆਂ ਸਾਰ ਬਹੁਤ ਵਧੀਆ ਕਹੀ ਵੀ ਜੇ ਆਪਾਂ ਚਾਰ ਭੈਣ ਭਾਈ ਵਧੀਆ ਗੱਲਾਂ ਕਰਦੇ ਆ, ਕੋਈ ਕਬੀਲਦਾਰੀ ਦੀ ਕਰਦੇ ਆ, ਹੱਸਦੇ ਖੇਡਦੇ ਆ, ਤਾਂ ਉਹ ਸਤਯੁਗ ਹੀ ਆ। ਕਲਯੁਗ ਉਦੋਂ ਆ ਜੇ ਅਸੀਂ ਕੁਛ ਮਾੜਾ ਕਰ ਰਹੇ ਆ ਬੈਠ ਕੇ, ਫੇਰ ਉਸ ਟਾਈਮ ਕਲਯੁਗ ਆ।
ਕਲਯੁਗ।
ਹਨਾ? ਮੈਂ ਤੁਹਾਨੂੰ ਲਿਖ ਕੇ ਦਿੰਨਾ, ਤੁਸੀਂ ਮਹਾਰਾਜ ਦੇ ਉੱਤੇ ਛੱਡੋ ਸਾਰੀ ਗੱਲ। ਗੁਰੂ ਘਰ ਆਉਣਾ ਜਾਣਾ, ਮੈਂ ਇਕੱਲਾ ਸਿੱਖਾਂ ਨੂੰ ਨਹੀਂ ਕਹਿ ਰਿਹਾ, ਮੈਂ ਮੁਸਲਮਾਨ ਭਰਾਵਾਂ ਨੂੰ ਵੀ ਕਹਿਣਾ, ਨਮਾਜ਼ ਪੜ੍ਹੋ, ਰੋਜ਼ਾ ਰੱਖੋ।
ਬਿਲਕੁਲ।
ਹਾਂਜੀ, ਮੈਂ ਪੰਡਤ ਭਰਾਵਾਂ ਨੂੰ ਵੀ ਕਹਿਣਾ, ਹਿੰਦੂ ਵੀਰਾਂ ਨੂੰ, ਮੰਦਰ ਜਾਓ, ਹਨਾ?
ਬਿਲਕੁਲ।
ਮੈਂ ਈਸਾਈਆਂ ਨੂੰ ਕਹਿਣਾ, ਗਿਰਜਾ ਘਰ ਜਾਓ। ਯਾਰ, ਜਿਹਦੇ ਤੁਸੀਂ ਹੈਗੇ, ਕਮ ਸੇ ਕਮ ਉਹਨੂੰ ਤਾਂ ਪੂਜ ਲਓ। ਜਿਹਦੇ ਤੁਸੀਂ ਹੈਗੇ, ਕਮ ਸੇ ਕਮ ਉਹਨੂੰ ਤਾਂ ਮੰਨ ਲਓ। ਤਾਏ ਚਾਚੇ ਨੂੰ ਤਾਂ ਤੁਸੀਂ ਬਾਪੂ ਜੀ ਕਹਿੰਦੇ ਹੋ, ਆਪਦੇ ਬਾਪੂ ਨੂੰ ਤੁਸੀਂ ਬਾਪੂ ਨਹੀਂ ਕਹਿ ਰਹੇ। ਮਾਫ ਕਰਨਾ, ਮੂੰਹ ਛੋਟਾ ਗੱਲ ਵੱਡੀ ਆ। ਕਈ ਸੱਜਣਾਂ ਦੇ ਮੇਰੀ ਗੱਲ ਤਕਲੀਫ 'ਚ ਵੀ ਆ ਜਾਣੀ ਆ।
ਬਿਲਕੁਲ।
ਬਹੁਤ ਲੋਕ ਮੈਨੂੰ ਗਾਲਾਂ ਵੀ ਕੱਢਣਗੇ, ਖਾਸ ਕਰਕੇ ਮੇਰਾ ਮਹਿਕਮਾ ਜ਼ਰੂਰ ਮੈਨੂੰ ਕੱਢੂਗਾ ਗੱਲਾਂ ਤੋਂ ਗਾਲਾਂ। ਤਾਏ ਚਾਚੇ ਨੂੰ ਅਸੀਂ ਬਾਪੂ ਜੀ ਕਹਿੰਦੇ ਆ।
ਜਾਂ ਬਗਾਨੇ ਨੂੰ ਵੀ, ਹਾਂ, ਜਾਣਦੇ ਵੀ ਨਹੀਂ, ਉਹਨੂੰ ਵੀ ਬਾਪੂ ਜੀ।
ਬਾਪੂ ਜੀ, ਬਾਪੂ ਜੀ, ਹਾਂ, ਓਏ ਬਾਪੂ, ਜਾਂ ਪੁੱਛੇ ਸਾਡਾ ਬੁੜ੍ਹਾ ਤਾਂ ਨਹੀਂ ਦੇਖਿਆ?
ਆਪਦੇ ਬਾਪੂ ਨੂੰ।
ਹਨਾ? ਮੈਂ ਹੱਥ ਬੰਨ੍ਹ ਕੇ ਇੱਕੋ ਹੀ ਬੇਨਤੀ ਕਰਦਾ ਵੀ ਭਾਈ ਪਹਿਲਾਂ ਆਪਦਿਆਂ ਨੂੰ ਪੂਜੋ, ਦੂਜੇ ਦੀ ਵਾਰੀ ਬਾਅਦ ਵਿੱਚ ਆ। ਇਹ ਨਹੀਂ ਵੀ ਆਪਦੇ ਨੂੰ ਛੱਡ ਦੋ ਤੇ ਦੂਜੇ ਨੂੰ ਪੂਜਣਾ ਸ਼ੁਰੂ ਕਰ ਲਓ। ਫਿਰ ਜਦੋਂ ਆਪਦੇ ਵਾਲਾ ਡੰਡਾ ਫਸਾ ਕੇ ਖੜ ਜਾਂਦਾ, ਫਿਰ ਤੁਸੀਂ ਭੱਜਦੇ ਹੋ।
ਇਹ ਭੱਜਦੇ ਸੀ।
ਫਿਰ ਤੁਸੀਂ ਕਦੇ ਕਿਸੇ ਪਾਸੇ ਜਾਂਦੇ ਹੋ, ਕਦੇ ਕਿਸੇ ਪਾਸੇ ਜਾਂਦੇ ਹੋ, ਹਨਾ? ਤੁਸੀਂ ਯਾਰ ਆਪਦੇ, ਕਹਿੰਦੇ ਹੁੰਦੇ ਨੇ ਘਾਟ ਤਾਂ ਆਪਦੇ ਬਾਪ ਕੋਲੇ ਹੀ ਨਹੀਂ ਹੁੰਦੀ।
ਬਿਲਕੁਲ।
ਹੁਣ ਸਲਮਾਨ ਆ, ਜੋ ਚੀਜ਼ ਇਹਨੂੰ ਮੈਂ ਦੇਣੀ ਆ, ਇਹਦੇ ਤਾਏ ਚਾਚੇ ਕਿਵੇਂ ਦੇ ਦੇਣਗੇ?
ਨਹੀਂ ਦੇ ਸਕਦੇ।
ਠੀਕ ਹੈ ਨਾ? ਹਾਂ, ਇਹਦੇ ਮਗਰ ਪਿੱਛੇ ਜ਼ਰੂਰ ਖੜਨਗੇ ਵੀ ਤੇਰੇ ਨਾਲ ਖੜੇ ਆ, ਚੱਕ ਦੇ ਫੱਟੇ ਪੁੱਤ ਫੱਟੇ, ਸਮਝ ਗਏ? ਪਰ ਇਹਦੇ ਨਾਲ ਮੂਹਰੇ ਤਾਂ ਮੈਨੂੰ ਡਿੱਗਣਾ ਪੈਣਾ ਨਾ। ਜੇ ਤੁਸੀਂ ਆਪਦਾ ਮਹਾਰਾਜ ਨੂੰ ਛੱਡ ਕੇ, ਆਪਦੇ ਰੱਬ ਨੂੰ ਛੱਡ ਕੇ ਕਿਸੇ ਪਾਸੇ ਨੂੰ ਹੋਰ ਭੱਜੋਗੇ ਭਾਈ, ਫਿਰ ਇਹਦੇ ਵਿੱਚ ਤੁਹਾਡੇ ਰੱਬ ਦਾ ਕਸੂਰ ਨਹੀਂ, ਤੁਹਾਡਾ ਹੀ ਕਸੂਰ ਆ।